ਤੇਰੇ ਨਾਲ ਸੁਪਨੇ ਬੁਣਨਾ ਤੇ ਰੀਝਾਂ ਖਰੀਦਣਾ, ਤੇਰੇ ਨਾਲ ਤੋਰਾ ਫੇਰਾ ਤੇ ਚੀਜ਼ਾਂ ਖਰੀਦਣਾ। ਮੈਂ ਗੁੱਸੇ ਹੋ ਜਾਂਦਾ ਸੀ, ਤੇਰਾ ਲਾਡ ਕਰਨਾ ਤੇ ਮੇਰਾ ਧਿੱਜ ਜਾਣਾ ਤੇਰੇ ਤੇ। ਤੇਰੀਆਂ ਗੱਲਾਂ 'ਚ ਕੋਈ ਤੁਕ ਨਹੀਂ ਹੁੰਦਾ ਸੀ ਯਾਰ। ਮੇਰਾ ਕਮਲਿਆਂ ਵਾਂਗ ਹੱਸਣਾ ਤੇ ਤੇਰਾ ਖਿਝ ਜਾਣਾ ਮੇਰੇ ਤੇ। ਮੈਂ ਵੀ ਹੁਣ ਉਹ ਕਿੱਥੇ ਰਹਿ ਗਿਆ ਜੋ ਤੇਰੇ ਲਈ ਕੱਢੀ ਟੌਰ ਬੈਠਾ ਹੁੰਦਾ। ਤੇ ਉਹ ਰੂਟ ਤੋਂ ਬੱਸਾਂ ਅੱਜ ਵੀ ਆਉਂਦੀਆਂ ਯਾਰ, ਪਰ ਸ਼ੀਸ਼ੇ ਵਾਲੀ ਸਾਈਡ ਕੋਈ ਹੋਰ ਬੈਠਾ ਹੁੰਦਾ। ਤੇ ਤੂੰ ਹਾਸਾ ਖੇਡਾ ਨਾਲ ਹੀ ਲੈ ਗਈ, ਰੋਣੀ ਚੱਲਦੀ ਹੈ ਜ਼ਿੰਦਗੀ। ਜੋ ਤੇਰੇ ਨਾਲ ਸੀ ਉਹ ਵਕਤ ਤਾਂ ਕਦੇ ਮੁੜ ਕੇ ਨਹੀਂ ਆਏ ਯਾਰ। ਲੋਕਾਂ ਨੂੰ ਤਾਂ ਕਹਿਣਾ ਪੈਂਦਾ, ਸੋਹਣੀ ਚੱਲਦੀ ਹੈ ਜ਼ਿੰਦਗੀ।
ਇਹ ਅੱਥਰੂ ਰੁਕਦੇ ਨਹੀਂ।